ਸਾਡੇ ਅੱਜ ਦੇ ਮਲਟੀਪਲ ਚੇਅਰਮੈਨ, ਸਾਡੇ ਚੀਫ ਗੈਸਟ ਲਾਇਨ ਰਵਿੰਦਰ ਜੀ, ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਵੀ ਉਹ ਫਾਜ਼ਿਲਕਾ ਤੋਂ ਚੱਲ ਕੇ ਇੱਥੇ ਆਏ ਨੇ। ਉਹਨਾਂ ਵਾਸਤੇ ਮੇਰੇ ਸਾਰੇ ਜਿੰਨੇ ਸੱਜਣ ਬੈਠੇ, ਕੋਈ ਤਾੜੀਆਂ ਨਾਲ ਸਵਾਗਤ ਕਰੋ। ਤੋਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜਿਹੜੇ ਇੰਨੀ ਦੂਰੋਂ ਚੱਲ ਕੇ ਆਏ ਨੇ। ਮੇਰੇ ਡਿਸਟ੍ਰਿਕਟ ਗਵਰਨਰ ਵੀ ਐਮ ਗੋਲ ਸਾਹਿਬ, ਖੋਸਲਾ ਸਾਹਿਬ, ਜੇਪੀ ਚੌਧਰੀ ਸਾਹਿਬ, ਡਾਕਟਰ ਕਲੜਾ ਸਾਹਿਬ ਤੇ ਮੇਰੇ ਸਟਾਰ ਗੈਸਟ ਰਜੀਵ ਵਿਗ ਜੀ, ਮੇਨ ਕਲੱਬ ਜੀ ਜਲੰਧਰ ਦੀ ਸਭ ਤੋਂ ਵੱਡੇ ਉਹਨਾਂ ਦੇ ਪ੍ਰੈਜ਼ੀਡੈਂਟ ਸਾਹਿਬ ਤੇ ਮੇਰੇ ਆਪਣੇ ਕਲੱਬ ਦੇ ਸਾਡੇ ਪ੍ਰੈਜ਼ੀਡੈਂਟ ਰਵਿੰਦਰ ਜੈਤ, ਸੁਖਦੇਵ ਰਾਜ ਜੀ, ਲਾਂਬਾ ਜੀ, ਸਾਡੇ ਐਮਸੀ ਜੀ ਪ੍ਰਦੀਪ ਜੀ, ਪ੍ਰਦੀਪ ਜੀ, ਫੁੰਮਣ ਜੀ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਮੇਰੇ ਲਾਇਨ ਜਿਹਦੀ ਕਰੀਮ ਬੈਠੀ ਹੈ, ਦਸ ਕੁ ਮਿੰਟ ਖਿਆਲ ਨਾਲ ਜਰਾ ਸੁਣਿਓ। ਸਭ ਤੋਂ ਵੱਡੀ ਗੱਲ ਏ, ਸਾਡੀ ਕਲੱਬ ਨੇ ਅੱਜ ਜਿੱਦਣ ਦਾ ਪਾਣੀ ਆਇਆ, ਪੰਦਰਾਂ ਪ੍ਰੋਜੈਕਟ ਅਸੀਂ ਹੜ੍ਹ ਪੀੜਤਾਂ ਲਈ ਉੱਥੇ ਲਾਏ ਨੇ। ਜਿਹੜੀ ਇਹ ਕਲੱਬ ਏ, ਹੜ੍ਹ ਪੀੜਤਾਂ ਵਾਸਤੇ ਹਮੇਸ਼ਾ ਹੀ ਤਤਪਰ ਰਹਿੰਦੀ ਹੈ। ਜਦੋਂ ਦੋ ਹਜ਼ਾਰ ਤੇਈ ਚ ਹੜ੍ਹ ਆਇਆ ਸੀ, ਇਸੇ ਹੀ ਕਲੱਬ ਨੇ ਪੈਂਤੀ ਕਲੱਬਾਂ ਨੂੰ ਰਾਸ਼ਨ ਦਿੱਤਾ ਸੀ ਤੁਹਾਡਾ ਤੁਹਾਡੇ ਆਸ਼ੀਰਵਾਦ ਸਦਕਾ। ਇਹ ਸਾਰਾ ਮੇਰੇ ਲਾਇਨ ਮੈਂਬਰਾਂ ਦਾ ਆਸ਼ੀਰਵਾਦ, ਤੁਹਾਡਾ ਆਸ਼ੀਰਵਾਦ ਸਦਕਾ। ਦੇਖੋ, ਜਿਹੜੀ ਸਾਡੀ ਕਲੱਬ ਏ, ਸਿਰਫ ਬਾਈ ਮੈਂਬਰ ਦੀ ਸਾਡੀ ਕਲੱਬ ਏ। ਸਾਡੇ ਕੋਲ ਕਿਸੇ ਮੈਂਬਰ ਕੋਲ ਡਿਸਟ੍ਰਿਕਟ ਦਾ ਅਹੁਦਾ ਨਹੀਂ ਹੈਗਾ, ਪਰ ਇਹ ਇਹ ਕੰਮ ਕਰਨਾ ਜਾਣਦੀ ਏ, ਅਹੁਦੇ ਲੈਣੇ ਨਹੀਂ ਜਾਣਦੀ, ਇਹ ਕੰਮ ਕਰਕੇ ਦਿਖਾਉਂਦੀ ਏ। ਦੇਖੋ, ਅੱਜ ਪੰਜ ਸੌ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ ਹੈ। ਥੋੜੇ ਚਿਰ ਪਹਿਲਾਂ ਧਰਮਸ਼ਾਲਾ, ਪਹਿਲਾਂ ਸਾਡੇ ਪੰਜਾਬ ਤੋਂ ਹੜ੍ਹ ਆਏ ਸੀ, ਮੈਨੂੰ ਧਰਮਸ਼ਾਲਾ ਦਾ ਪ੍ਰੈਜ਼ੀਡੈਂਟ ਦਾ ਫੋਨ ਆਇਆ, ਭਾਜੀ ਕੰਬਲ ਭੇਜੋ। ਤੁਹਾਡੇ ਸਾਰਿਆਂ ਦੇ ਸਹਿਯੋਗ, ਮੇਰੀ ਕਲੱਬ ਦੇ ਮੈਂਬਰਾਂ ਦਾ ਸਹਿਯੋਗ, ਸਭ ਤੋਂ ਵੱਡਾ ਅਮਿਤ ਸ਼ਰਮਾ ਪਠਾਨਕੋਟ, ਜਿਹਨੂੰ ਮੈਂ ਇੱਕ ਵਾਰੀ ਕਿਹਾ, ਕਹਿੰਦਾ ਠੀਕ ਹੈ ਭਾਜੀ, ਢਾਈ ਸੌ ਕੰਬਲ ਮੇਰੇ। ਅਸੀਂ ਪੰਜ ਸੌ ਕੰਬਲ ਭੇਜਿਆ ਉੱਥੇ। ਮੈਂ ਸਦਾ ਉਹਦਾ ਵੀ ਰਿਣੀ ਆ ਜਿਹਨੇ ਸਾਡਾ ਨਿੱਕਾ ਜਿਹਾ ਕਹਿਣਾ ਮਿਲਿਆ।
ਸਭ ਤੋਂ ਵੱਡੀ ਗੱਲ ਏ, ਇੱਕ ਦਿਨ ਮੈਂ ਵੀਡੀਓ ਪਾਈ ਵੀ ਹੜ੍ਹ ਆ ਰਿਹਾ, ਤਿਆਰ ਹੋ ਜਾਓ, ਲਾਇਨ ਕਲੱਬ ਵਾਲੇ ਆਪਾਂ ਰਲ ਕੇ ਲਾਣਾ ਹੈ, ਸਾਰੇ ਪ੍ਰੋਜੈਕਟ ਲਾਣੇ ਨੇ। ਮੈਂ ਸੁਰੇਸ਼ ਮਹਾਜਨ ਸੁਜਾਨਪੁਰ ਦਾ ਸਦਾ ਰਿਣੀ ਆ, ਉਹਦਾ ਸਾਢੇ ਬਾਰਾਂ ਵਜੇ ਫੋਨ ਆਇਆ, ਭਾਜੀ ਲੱਖ ਰੁਪਈਆ ਮੈਂ ਦਿਆਂਗਾ, ਤੁਸੀਂ ਜੇ ਹੜ੍ਹ ਪੀੜਤਾਂ ਦੀ ਮਦਦ ਕਰਨੀ। ਅਸੀਂ ਚਲੋ ਲਿੱਤਾ ਨਹੀਂ, ਪਰ ਉਹਦਾ ਕਹਿਣਾ ਬੜਾ ਵੱਡਾ ਮਾਣ ਹੈ। ਦੇਖੋ, ਆਪਾਂ ਉੱਥੇ ਦਿੱਤੇ ਪੰਜ ਪ੍ਰੋਜੈਕਟ, ਸਾਡੇ ਪੰਜ ਸਕੂਲਾਂ 'ਚ ਅਸੀਂ ਪੱਖੇ ਦੇਣ ਜਾ ਰਹੇ ਹਾਂ। ਪੰਜ ਕਲੱਬਾਂ 'ਚ, ਮੰਦਰਾਂ 'ਚ, ਧਰਮਸ਼ਾਲਾ 'ਚ ਅਸੀਂ ਸਟੈਂਡ ਵਾਲੇ ਪੱਖੇ ਦੇਣ ਜਾ ਰਹੇ ਹਾਂ। ਸਾਡੀ ਕਲੱਬ ਨੇ ਇਸ ਸਾਲ ਵਿੱਚ ਦਸ ਘਰ ਬਣਾ ਕੇ ਦਿੱਤੇ ਨੇ। ਇੱਕ ਬਟਾਲਾ ਮਹਿਤਾ ਰੋਡ ਉੱਥੇ ਬਣਾਇਆ ਜੀ, ਇੱਕ ਨੰਗਲ ਲਵਾਣਾ, ਇੱਕ ਕੀੜੀ ਪਿੰਡ ਜ਼ਿਲ੍ਹਾ ਗੁਰਦਾਸਪੁਰ, ਇੱਕ ਬੇਗੋਵਾਲ, ਤਿੰਨ ਮਕਾਨ ਰਾਣੀ ਪਿੰਡ ਮੰਡ ਕੁੱਲੇ ਬਾਥਰੂਮ ਬਣਾ ਕੇ ਦਿੱਤਾ, ਵਾਣਾ ਲੈਂਟਰ ਪਵਾ ਕੇ ਦਿੱਤਾ। ਇਸ ਤਰ੍ਹਾਂ ਦੇ ਦਸ ਜਗ੍ਹਾ ਤੇ ਸਾਰੇ ਵੇਖੋ, ਹਿੰਦੁਸਤਾਨ ਸਾਰੇ 'ਚ ਕੋਈ ਡਿਸਟ੍ਰਿਕਟ ਹੈ ਜਿੰਨਾ ਘਰ ਬਣਾ ਕੇ ਦਿੱਤੇ ਨੇ, ਉਹ ਤਿੰਨ ਸੌ ਇੱਕੀ ਡੀ ਹੈ। ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ, ਜਿਹੜਾ ਇਸ ਚੀਜ਼ ਉੱਤੇ ਮੇਨ ਕਲੱਬ ਕਰਦਾ, ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਦੇ ਨਾਲ ਰਾਇਲ ਬੰਦਗੀ ਲਾਇਨ ਕਲੱਬ ਬੇਗੋਵਾਲ 'ਚ ਬਹੁਤ ਸਾਰਾ ਹਿੱਸਾ ਪਾਉਂਦਾ। ਅੱਜ ਮੈਡੀਕਲ ਦੇ ਕੈਂਪ ਲਾਏ ਗਏ ਨੇ, ਜ਼ਿਆਦਾ ਬਾਰਿਸ਼ ਨੂੰ ਕਰਕੇ ਖੂਨਦਾਨ ਦਾ ਵੀ ਕੈਂਪ ਅੱਜ ਸੀ। ਬਾਰਾਂ ਬੱਚੇ ਜਿਹੜੇ ਸਾਡੇ ਮਾਤਾ ਸਾਹਿਬ ਕੌਰ ਸਕੂਲ ਜਿਨ੍ਹਾਂ ਨੇ ਚੁਰਾਨਵੇਂ ਪਰਸੈਂਟ ਤੋਂ ਵੱਧ ਨੰਬਰ ਲਿੱਤੇ, ਉਹਨਾਂ ਬੱਚਿਆਂ ਨੂੰ ਸਾਡਾ ਕਲੱਬ ਨਗਦ ਰਾਸ਼ੀ ਤੇ ਮੈਡਲ ਨਾਲ ਸਨਮਾਨਿਤ ਕਰਨ ਜਾ ਰਿਹਾ। ਉਹ ਬੱਚਿਆਂ ਮੈਂ ਵਧਾਈ ਦੇਣਾ, ਮੈਨੂੰ ਸਕੂਲ 'ਚ ਜਾਣ ਦਾ ਮੌਕਾ ਮਿਲਿਆ, ਉਹ ਸਕੂਲ ਹਰ ਖੇਤਰ 'ਚ ਅੱਗੇ। ਤਿੰਨ ਉਸ ਸਕੂਲ ਦੇ ਮੇਰੇ ਪਲੇਅਰ ਨੈਸ਼ਨਲ ਵਿੱਚੋਂ ਗੋਲਡ ਮੈਡਲ ਲੈ ਕੇ ਆਏ ਨੇ, ਉਹਨਾਂ ਦਾ ਵੀ ਸਨਮਾਨਿਤ ਕਰਨ ਹੀ ਜਾ ਰਹੇ ਹਾਂ। ਨੈ ਛੋਟਾ ਜਿਹਾ ਸਕੂਲ ਹੈ ਜਿਹੜਾ ਨੈਸ਼ਨਲ ਜਿੱਤ ਕੇ ਲਿਆਂਦੀ ਏ। ਮੈਂ ਹਮੇਸ਼ਾ ਹੀ ਸਾਡਾ ਜਿਹੜਾ ਕਲੱਬ ਏ ਵਿਦਿਆ ਵਾਸਤੇ ਹਮੇਸ਼ਾ ਹੀ ਹਾਜ਼ਰ ਰਿਹਾ। ਕੁਝ ਸਾਲਾਂ 'ਚ ਪੰਜਾਹ ਸਕੂਲਾਂ 'ਚ ਜੋ ਵੀ ਕਿਸੇ ਸਕੂਲ ਨੇ ਜੇ ਇਨਵਰਟਰ ਮੰਗਿਆ, ਕਿਸੇ ਨੇ ਕੋਈ ਬਰਾਂਡਾ ਮੰਗਿਆ, ਕਿਸੇ ਨੇ ਗਰਾਊਂਡ ਮੰਗੀ ਹੈ, ਕਿਸੇ ਨੇ ਕੋਈ ਮਕਾਨ ਮੰਗਿਆ, ਕਮਰਾ, ਇਸੇ ਕਲੱਬ ਨੇ ਬਣਾ ਕੇ ਦਿੱਤੇ ਨੇ। ਮੈਂ ਅੱਜ ਵੀ ਐਲਾਨ ਕਰਦਾ, ਮੇਰੇ ਭੁਲੱਥ ਹਲਕੇ 'ਚ ਆਉਣ ਵਾਲੇ ਸਮੇਂ 'ਚ ਵੀ, ਅਗਲੇ ਸਾਲ ਵੀ ਜਿਹੜਾ ਬੱਚਾ ਨੱਬੇ ਪਰਸੈਂਟ ਤੋਂ ਵੱਧ ਨੰਬਰ ਲੈ ਕੇ ਸਾਡੀ ਕਲੱਬ ਨੂੰ ਨਾਂ ਲਿਖਾ ਕੇ ਜਾਇਓ, ਉਹਦਾ ਸਨਮਾਨਿਤ ਕੀਤਾ ਜਾਏਗਾ। ਜਿਹੜਾ ਕੋਈ ਬੱਚਾ ਸਾਡੇ ਇਲਾਕੇ ਦਾ ਮੈਰਿਟ ਚ ਆਏਗਾ, ਉਹਦਾ ਬਹੁਤ ਵੱਡੇ ਲੈਵਲ ਨਾਲ ਸਨਮਾਨਿਤ ਕੀਤਾ ਜਾਏਗਾ। ਮੈਂ ਚਾਹੁੰਦਾ ਮੇਰਾ ਇਲਾਕਾ ਤਰੱਕੀ ਕਰੇ, ਬੱਚੇ ਪੜ੍ਹਨ, ਅੱਗੇ ਨਿਕਲਣ। ਅੱਜ ਪੰਦਰਾਂ ਮਸ਼ੀਨਾਂ ਦੇਣ ਜਾ ਰਹੇ ਹਾਂ ਅਸੀਂ, ਅਲੱਗ-ਅਲੱਗ ਜਗ੍ਹਾ ਅਲੱਗ-ਅਲੱਗ ਪ੍ਰੋਜੈਕਟ ਨੇ, ਜੇ ਗਿਣੀਏ ਤਾਂ ਫਿਰ ਬਹੁਤ ਟਾਈਮ ਲੱਗ ਜਾਣਾ। ਛੇ ਪਿੰਡਾਂ 'ਚ ਆਪਣੇ ਨੌਜਵਾਨਾਂ ਨੂੰ ਨਸ਼ੇ ਤੋਂ ਮੁਕਤ ਕਰਨ ਵਾਸਤੇ ਛੇ ਪਿੰਡਾਂ 'ਚ ਕ੍ਰਿਕਟ ਦੀਆਂ ਕਿੱਟਾਂ ਦੇਣ ਜਾ ਰਹੇ ਹਾਂ ਅਸੀਂ, ਤਿੰਨ ਪਿੰਡਾਂ 'ਚ ਵਾਲੀਬਾਲ ਦੀਆਂ ਕਿੱਟਾਂ ਦੇਣ ਜਾ ਰਹੇ ਹਾਂ। ਇਸ ਤਰ੍ਹਾਂ ਹੀ ਦੋ ਸਕੂਲਾਂ 'ਚ ਕਾਪੀਆਂ ਕਿਤਾਬਾਂ ਦੇਣ ਜਾ ਰਹੇ ਹਾਂ। ਮੈਂ ਸਟੇਜ ਤੋਂ ਐਲਾਨ ਕਰਦਾ, ਜੇ ਕੋਈ ਮੇਰੇ ਇਲਾਕੇ ਦਾ ਬੱਚਾ ਪੜ੍ਹਨ 'ਚ ਲਾਇਕ ਏ, ਜੇ ਉਹ ਆਪਣੀ ਫੀਸ ਨਹੀਂ ਦੇ ਸਕਦਾ, ਸਾਡੀ ਕਲੱਬ ਨੂੰ ਲਿਖਾਵੇ ਨਾ ਕਿਤਾਬਾਂ ਕਾਪੀਆਂ, ਮੇਰਾ ਕਲੱਬ ਉਹ ਚੀਜ਼ ਨੂੰ ਪੂਰਾ ਕਰੇਗਾ। ਜਿਹੜਾ ਆਪਣੇ ਭੁਲੱਥ ਹਲਕੇ ਦਾ ਕੋਈ ਵੀ ਬੱਚਾ, ਅਸੀਂ ਹਰ ਵੇਲੇ ਹਾਜ਼ਰ ਹਾਂ ਇੱਥੇ। ਤੇ ਤੁਸੀਂ ਬਾਕੀ ਸਾਡੀ ਕਲੱਬ ਨੇ ਤਕਰੀਬਨ, ਮੈਂ ਟੋਟਲ ਕਰਕੇ ਬੋਲਤਾ, ਇੱਕ ਸੌ ਦੇ ਇੱਕ ਪ੍ਰੋਜੈਕਟ ਲਾਣ ਜਾ ਰਹੇ ਹਾਂ। ਥੋੜੀਆਂ ਜੀਆਂ ਸਾਡੀਆਂ ਮਜਬੂਰੀਆਂ ਨੇ, ਇਹਨਾਂ ਤੋਂ ਇਲਾਵਾ ਅਸੀਂ ਪੰਜਾਹ ਪ੍ਰੋਜੈਕਟ ਹੋਰ ਲਾਏ ਨੇ। ਅਸੀਂ ਕੁਝ ਮਜਬੂਰੀਆਂ ਕਰਕੇ ਸਾਰੇ ਜਿਹੜੇ ਮੇਨ ਛੋਟੇ ਛੋਟੇ ਬਲਾਕ ਤੁਹਾਨੂੰ ਦੱਸ ਰਹੇ ਆ। ਇਹ ਕਲੱਬ ਹਮੇਸ਼ਾ ਹੀ, ਵੇਖੋ, ਮੈਨੂੰ ਬਹੁਤ ਖੁਸ਼ੀ ਹੋਈ ਏ ਰਾਇਲ ਬੰਦਗੀ ਲਾਇਨ ਕਲੱਬ ਵੱਲੋਂ ਕੰਮ ਦੇਖ ਕੇ। ਕੱਲ ਮੇਰੇ ਬ੍ਰਦਰ ਨੇ ਯੂ ਐਸ ਏ ਤੋਂ ਕਲੱਬ ਨੂੰ ਇੱਕ ਲੱਖ ਰੁਪਈਆ ਭੇਜਿਆ। ਇੱਕ ਉਹਨਾਂ ਦੇ ਦੋਸਤ ਨੇ, ਉਹਨਾਂ ਦੇ ਨਾਲ ਦੋਸਤ ਨੇ ਮਾਸਟਰ ਨਰਿੰਜਨ ਸਿੰਘ ਵਾਣਾ, ਇੱਕ ਲੱਖ ਰੁਪਈਆ ਸਾਨੂੰ, ਉਹਨਾਂ ਕਿਹਾ ਹੜ੍ਹ ਪੀੜਤਾਂ ਦੀ ਮਦਦ ਕਰੋ। ਮੇਰੇ ਇਲਾਕੇ ਦੀ ਸੰਗਤ ਬੈਠੀ ਏ, ਅਸੀਂ ਅੱਜ ਐਲਾਨ ਕਰਦੇ ਹਾਂ, ਸਾਡੀ ਕਲੱਬ ਪਰਮਾਤਮਾ, ਪਹਿਲਾਂ ਤੇ ਗੁਰੂ ਅੱਗੇ ਅਰਦਾਸ ਕਰਦੇ ਹਾਂ, ਹੇ ਪਰਮਾਤਮਾ, ਇਹ ਸਾਨੂੰ ਇਸ ਹੜ੍ਹ ਚੋਂ ਕੱਢੋ। ਵੇਖੋ, ਪੰਜਾਬੀ ਹਰ ਜ਼ੁਲਮ ਦਾ ਟਾਕਰਾ ਕਰ ਸਕਦੇ ਨੇ। ਪੰਜਾਬੀ ਇਦਾਂ ਦੀ ਕੌਮ ਏ, ਲੋਕੀ ਸਲਾਮ ਕਰਦੇ ਨੇ। ਵੇਖੋ, ਪੰਜਾਬੀਆਂ ਨੇ ਹਮੇਸ਼ਾ ਸਾਰੇ ਮੁਲਕਾਂ ਦੀ, ਹਿੰਦੁਸਤਾਨ ਦੀ ਲੜਾਈ ਲੜਦੇ ਰਹੇ ਨੇ। ਪੰਜਾਬੀ ਬਾਹਰਲੇ ਦੇਸ਼ਾਂ 'ਚ ਵੀ ਲੜਾਈ ਲੜਦੇ ਰਹੇ ਨੇ। ਅੱਜ ਚਲੋ ਅਸੀਂ ਲਾਇਨ ਕਲੱਬ ਦੀ ਸਟੇਜ ਤੋਂ ਤੇ ਧਾਰਮਿਕ ਤੌਰ ਤੇ ਕਹਿੰਦੇ ਆ, ਉਹ ਕੋਈ ਤੇ ਖੜ ਜਾਓ ਸਾਡੇ ਨਾਲ, ਪਰ ਨਾ ਵੀ ਖੜੋਗੇ, ਪੰਜਾਬ ਇਹ ਪੰਜਾਬੀਆਂ ਦੀ, ਸਿੱਖ ਗੁਰੂਆਂ ਦੀ ਧਰਤੀ ਏ। ਪਰਮਾਤਮਾ ਇਹ ਕੌਮ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿਣੀ ਏ, ਇਸੇ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਣੀ ਹੈ। ਠੀਕ ਹੈ, ਅੱਜ ਸਾਡੇ ਕਿਸਾਨ ਭਰਾਵਾਂ ਨੂੰ ਵੇਖੋ, ਇੱਕ ਲੱਖ ਏਕੜ ਤੋਂ ਉੱਤੇ ਫਸਲ ਤਬਾਹ ਹੋ ਚੁੱਕੀ ਏ। ਮਨ ਦੁੱਖ ਹੁੰਦਾ ਹੈ। ਕੱਲ ਮੈਂ ਮੰਡ ਕੁਲੇ ਗਿਆ, ਮੰਡ 'ਚ ਦੇਖ ਕੇ ਰੋਣਾ ਆਇਆ। ਛੱਬੀ ਪਰਿਵਾਰ ਦਰਿਆ ਦੇ ਵਿੱਚ ਬੈਠੇ, ਅੱਜ ਬਾਈ ਦਿਨ ਹੋ ਗਏ ਨੇ, ਕੋਈ ਰੋਟੀ, ਕੋਈ ਰਾਸ਼ਨ, ਕੋਈ ਪਾਣੀ ਕਿਸੇ ਨੇ ਉੱਥੇ ਪਹੁੰਚਾਇਆ ਨਹੀਂ। ਸਾਨੂੰ ਉਹਨਾਂ ਦਾ ਸੁਨੇਹਾ ਆਇਆ, ਅਸੀਂ ਪਹੁੰਚੇ, ਪਰ ਉਹਨਾਂ ਦੇ ਚਿਹਰੇ ਦੇਖੇ ਨਹੀਂ ਜਾਂਦੇ। ਇਸ ਤਰ੍ਹਾਂ ਹੀ ਮੰਡ ਤਲਵੰਡੀ, ਇਸੇ ਕਰਕੇ ਹੀ ਨਿਸ਼ਚਾ ਕੀਤਾ ਕਿ ਜਿਹੜੀ ਮੇਰੀ ਕਲੱਬ ਏ ਲਗਾਤਾਰ ਮੈਡੀਕਲ ਕੈਂਪ ਲਾਏਗੀ, ਰਾਸ਼ਨ ਵੀ ਵੰਡੇਗੀ। ਤੁਹਾਡਾ ਆਸ਼ੀਰਵਾਦ ਚਾਹੀਦਾ ਹੈ। ਅਸੀਂ ਤੇ ਕੰਮ ਲਈ ਹਮੇਸ਼ਾ ਹੀ ਤਤਪਰ ਹਾਂ ਤੇ ਪਰਮਾਤਮਾ ਕਰੇ ਸਾਡੇ ਮੇਰੇ ਲਾਇਨ ਮੈਂਬਰਾਂ ਨੂੰ ਇੰਨੀ ਸ਼ਕਤੀ ਦੇਵੇ। ਸਾਡੇ ਦੇ ਜਿੱਦਣ ਅਸੀਂ ਕਲੱਬ ਬਣਾਈ ਸੀ ਚੇਅਰਮੈਨ ਸਾਹਿਬ, ਸਮਾਜਿਕ ਸੇਵਾ ਤੇ ਅਸੀਂ ਪਹਿਲਾਂ ਹੀ ਕਰਦੇ ਸੀ, ਪਰ ਜੀ ਕਰਦਾ ਅਸੀਂ ਤੁਸੀਂ ਸੱਚ ਕਰਕੇ ਜਾਂਦੇ, ਮੈਂ ਆਪਣੀ ਹਕੀਕਤ ਦੱਸਦਾ, ਸਾਰੀ ਰਾਤ ਨੀਂਦਰ ਨਹੀਂ ਆਉਂਦੀ ਜਦੋਂ ਲੋਕਾਂ ਦੇ ਹੜ੍ਹਾਂ ਵਾਲੇ ਜਾ ਕੇ ਹੜ੍ਹ ਦੇਖੀਦਾ, ਰੋਣਾ ਨਿਕਲਦਾ ਵੀ ਅੱਜ ਹੋ ਕੀ ਰਿਹਾ ਹੈਗਾ, ਕਿਉਂ ਸਾਡੇ ਤੇ ਇੰਨੀ ਕਰੋਪੀ ਆਈ ਹੈ। ਇਸ ਕਰਕੇ ਮਨ ਕਰਦਾ, ਮੇਰਾ ਤੇ ਆਪਣਾ ਜੀ ਕਰਦਾ, ਜੋ ਮੇਰੇ ਕੋਲ ਹੈਗਾ ਇਹ ਹੜ੍ਹ ਪੀੜਤ ਲਈ ਹਰ ਤਰ੍ਹਾਂ ਮੈਂ ਹਾਜ਼ਰ ਕਰ ਦਿਆਂਗਾ। ਆਪਾਂ ਪੂਰੀ ਕੋਸ਼ਿਸ਼ ਕਰਕੇ ਤੁਹਾਡੀ ਮਦਦ ਕਰਾਂਗੇ, ਤੁਹਾਡੇ ਨਾਲ ਖਲੋਤੇ ਹਾਂ ਅਸੀਂ। ਤੇ ਦੇਖੋ ਪਰਮਾਤਮਾ ਸ਼ਕਤੀ ਦੇਵੇ ਬਸ। ਮੈਂ ਸਵੇਰੇ ਘਰੋਂ ਤੁਰਿਆ, ਅਰਦਾਸ ਕੀਤੀ, ਸੱਚ ਕਹਿ ਚਲੋ ਮੇਰੇ ਅੱਖਾਂ 'ਚ ਅੱਥਰੂ ਨਿਕਲ ਗਏ। ਮੈਂ ਕਿਹਾ ਰੱਬਾ ਇੰਨੀ ਸ਼ਕਤੀ ਦੇ ਅਸੀਂ ਆਪਣੇ ਭਰਾਵਾਂ ਦੇ ਨਾਲ ਖਲੋ ਸਕੀਏ। ਭਰਾਵਾਂ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ। ਬਸ ਤਰੱਕੀ ਗੁਰੂ ਨੂੰ ਦੇਣੀ ਹੈ, ਸ਼ਕਤੀ ਗੁਰੂ ਨੂੰ ਦੇਣੀ ਹੈ। ਜਦੋਂ ਤੁਹਾਡੇ ਚਿਹਰੇ ਦੇਖਦੇ ਹਾਂ, ਤੁਸੀਂ ਚੜ੍ਹਦੀ ਕਲਾ 'ਚੋ, ਮੇਰੇ ਲਾਇਨ ਮੈਂਬਰ ਮੇਰੇ ਨਾਲ ਚੜ੍ਹਦੀ ਕਲਾ 'ਚ ਨੇ। ਵੇਖੋ ਮੇਰੇ ਪਹਿਲੀ ਵਾਰੀ ਮੇਰੇ ਇਸ ਵਾਰੀ ਲਾਇਨ ਮੈਂਬਰਾਂ ਨੇ ਖੁੱਲ੍ਹ ਕੇ ਪੈਸੇ ਲਾ ਕੇ ਹੀ ਪ੍ਰੋਜੈਕਟ ਲਾਏ ਨੇ। ਮੈਂ ਇਕੱਲੇ ਇਕੱਲੇ ਲਾਇਨ ਮੈਂਬਰ, ਮੇਰਾ ਐਮਸੀ ਬੱਗਾ ਜੀ, ਪ੍ਰਦੀਪ ਜੀ, ਪ੍ਰਦੀਪ ਜੀ, ਫੁੰਮਣ ਸਿੰਘ ਜੀ, ਡੋਗਰਾ ਸਾਹਿਬ, ਸੁਖਦੇਵ ਰਾਜ ਜੰਗੀ, ਲਾਂਬਾ ਜੀ, ਸਾਡੇ ਮੇਨ ਸਰਦਾਰ ਸਤਪਾਲ ਸਿੰਘ ਜੱਬੋ, ਰਾਜ ਬਹਾਦਰ ਜੀ, ਇਕੱਲੇ ਇਕੱਲੇ ਲਾਇਨ ਮੈਂਬਰ ਦਾ ਜੇ ਕਿਸੇ ਦਾ ਨਾਂ ਰਹਿ ਗਿਆ ਤੇ ਬਸ ਮੈਂ ਇਹੀ ਦਸਾਂ ਗੁਰਾਂ ਅੱਗੇ ਅਰਦਾਸ ਕਰਦਾ, ਪਰਮਾਤਮਾ ਇਹ ਕਲੱਬ ਤੇ ਉੱਤੇ ਆਸ਼ੀਰਵਾਦ ਰੱਖੀਂ, ਜਿਹੜਾ ਅਸੀਂ ਤੋੜ ਤੱਕ, ਜਦੋਂ ਤੱਕ ਹੜ੍ਹ ਹੈਗਾ, ਆਪਣੇ ਫਰਜ਼ ਨੂੰ ਨਿਭਾ ਸਕੀਏ। ਕਿਉਂਕਿ ਵੇਖੋ ਚੇਅਰਮੈਨ ਸਾਹਿਬ, ਤਿੰਨ ਸੌ ਇੱਕ ਡੀ ਚੋਂ ਇੱਕੋ ਇੱਕ ਕਲੱਬ ਏ ਜਿਹਨੇ ਹੜ੍ਹ ਪੀੜਤਾਂ ਦਾ ਹੱਥ ਫੜਿਆ, ਉਹ ਲਾਇਨ ਕਲੱਬ ਰਾਇਲ ਬੰਦਗੀ ਬੇਗੋਵਾਲ ਏ, ਜਿਹਨੇ ਸਾਰਾ ਕੰਮ ਕਰਕੇ ਦਿਖਾਇਆ। ਹਮੇਸ਼ਾ ਹੀ ਅਸੀਂ ਕਿਸੇ ਰਾਸ਼ੀ ਦੀ ਲਾਇਨ ਕਲੱਬ ਦੀ ਉਡੀਕ ਨਹੀਂ ਕੀਤੀ, ਸਾਨੂੰ ਕਿਸੇ ਚੀਜ਼ ਦੀ ਲੋੜ ਵੀ ਨਹੀਂ ਹੈ। ਅਸੀਂ ਕੰਮ ਕਰਨਾ ਜਾਣਦੇ ਹਾਂ, ਕੰਮ ਕਰਕੇ ਦਿਖਾਵਾਂਗੇ। ਮੈਨੂੰ ਆਪਣੇ ਮੈਂਬਰਾਂ ਦੀ ਪੂਰੀ ਆਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।